ਸਤਿ ਸ੍ਰੀ ਅਕਾਲ ਜੀ, Sandhu dairy farm sardulgarh ਤੇ ਸਵਾਗਤ ਹੈ। ਆਸ ਕਰਦੇ ਹਾਂ ਭਰਾਵੋ ਸਾਰਿਆਂ ਦੇ ਜਾਨਵਰਾਂ ਦੇ ਘਰ ਪਰਿਵਾਰ ਠੀਕ ਹੋਣਗੇ। ਲੈ ਸੱਜਣੋ, ਅੱਜ ਪਹੁੰਚੇ ਸੀ ਮੰਡੀ ਡੱਬਵਾਲੀ, ਹਰ ਐਤਵਾਰ ਲੱਗਦੀ ਹੈ 16/3/2025। ਦਿਖਾਵਾਂਗੇ ਤੁਹਾਨੂੰ ਟੌਪ ਟੌਪ ਦੇ ਨਗੀਨੇ ਤੇ ਬਣੇ ਰਹੋ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰ ਦਿਆ ਕਰੋ। ਕਮੈਂਟਾਂ ਨਾਲ ਪਤਾ ਲੱਗਦਾ ਰਹਿੰਦਾ ਕਿਹੋ ਜਿਹੀ ਵੀਡੀਓ ਬਣਦੀ ਹੈ, ਕੀ ਗੱਲਬਾਤ ਹੈ। ਜੇ ਕਿਸੇ ਸੱਜਣ ਨੇ ਘਰੇ ਵੀਡੀਓ ਬਣਾਉਣੀ ਨਾ, ਕਰ ਲਿਓ ਸੰਪਰਕ 6283402919। ਏਰੀਆ ਆ ਗਿਆ ਆਪਣਾ ਮਿੱਤਰੋ ਸਰਦੂਲਗੜ੍ਹ, ਘੱਗਰ ਦਾ ਏਰੀਆ ਹੈਗਾ, ਸਾਸੇ ਦੇ ਲੇਵੇ ਤੇ ਵੀ ਰਹਿ ਜਾਂਦਾ ਹੈ। ਤੇ ਉਧਰ ਆਪਾਂ ਬਾਕੀ ਹੁਣ ਮੱਝਾਂ ਵੀ ਲਿਆਉਣੇ ਸਟਾਰਟ ਕਰਾਵਾਂਗੇ, ਦਿਆ ਕਰਾਂਗੇ ਤੁਹਾਨੂੰ ਨਗੀਨੇ। ਆਪਾਂ ਪੰਜਾਬ 'ਚ 20-20 ਕਿਲੋ ਵਾਲੀਆਂ ਮੱਝਾਂ ਕਰ ਰਹੇ ਹਾਂ, ਬਾਬਾ ਸੁੱਖ ਰੱਖੇ, ਇਹੀ ਆਪਣਾ ਨਿਸ਼ਾਨਾ ਹੈ। ਆਜੋ ਮਿਲਦੇ ਹਾਂ। ਲੈ ਸੱਜਣੋ, ਅੱਜ ਨਾ ਮੰਡੀ ਖਾਲੀ ਪਈ ਹੈ, ਗਾਹਕ ਬਹੁਤ ਜ਼ਿਆਦਾ ਘੱਟ। ਆ ਜਾ ਬਿੱਲਿਆ, ਗਾਹਕ ਬਹੁਤ ਜ਼ਿਆਦਾ ਘੱਟ ਅੱਜ, ਤੇ ਉਹਦਾ ਕਰਕੇ ਪਿੰਡਾਂ 'ਚ ਮਾਲ ਹੋ ਜਾਂਦਾ ਮਹਿੰਗਾ ਤੇ ਇੱਥੇ ਮਿਲਦਾ ਨਹੀਂ। ਆਜੋ, ਹਾਂ, ਝੋਟੀ ਦਿਖਾਉਣਾ, ਤੋਕੜਾ ਤੋਕੜੀ ਲੱਗਦੀ ਅਗਲੇ, ਗੱਭਣ ਦਾ ਨਹੀਂ ਲੱਗਦੀ ਹਾਲਾਤ ਜੇ ਦੇਖ ਕੇ। ਬਾਕੀ ਗੱਭਣ ਹੈ, ਗੱਭਣ ਹੈ, ਮੀਣੀ ਹੈ ਸੱਜਣੋ। ਇਹ ਬਾਈ ਦੇ ਕੋਲ ਕੱਟੀ ਬਹੁਤ ਚੰਗੀ ਸੀ ਆਪਣੇ ਮਾਨਸਾ ਮੰਡੀ ਦੇ। ਜੈਡ ਬਲੈਕ ਹੈ, ਬੁਢਲਾਡਾ ਬਾਈ ਦਾ ਮੈਨੂੰ ਲੱਗਦਾ ਪਿੰਡ ਹੈ। ਤੇ ਪੁੱਛਦੇ ਆ ਕੀ ਰੇਟ ਹੈ, ਕੀ ਗੱਲਬਾਤ ਹੈ। ਆਜੋ ਮਿਲਦੇ ਆ ਪਿੰਡ ਬੁਢਲਾਡਾ।
10 ਕਿਲੋ ਦਾ ਡੱਬੇ ਵਾਲੀ
10 ਕਿਲੋ ਦੁੱਧ ਹੈ, ਮਿਣੀ ਹੈ।
ਮਾਨਦਾਨ ਹੋ ਜੂਗਾ ਨਾ, ਆਪਾਂ ਮੁੱਲ ਸਾਮਾ ਜੀ ਕਰਿਆ ਮੌਕੇ ਚੱਲ 1000 2000 ਉਧਰ।
ਮੋਬਾਈਲ ਨੰਬਰ ਬੋਲ ਦੇ ਬਾਈ,
ਹਾਂ।
ਮੋਬਾਈਲ ਨੰਬਰ ਬੋਲ ਦੇ ਬਾਈ।
8247 18900।
8247
47 18900।
18 ਤੋੜ ਦੇ ਬਾਈ, 18247। ਕਰ ਲਿਓ ਸੰਪਰਕ ਬਾਈ, ਤੋਕੜ ਗੱਭਣ ਬਾਈ ਦੀ। ਲੈ ਸੱਜਣੋ, ਬੂਰੀ ਦਿਖਾਉਣੇ ਆ।
ਲਓ ਜੀ, ਅੱਜ ਤੁਹਾਨੂੰ ਬੂਰੀ ਮੱਝ ਦਿਖਾਉਣੇ ਆ।
ਥਣਾ ਥਣਾ ਦੇ ਬਹੁਤ ਟੌਪ ਕਲਾਸ ਆ।
ਤੇ ਬਾਕੀ ਬਾਈ ਕਹਿੰਦਾ ਕੋਟ ਤੇ ਥਣ ਲੱਗੇ ਆ। ਥਣ ਲੱਗਿਆ ਬਾਈ, ਤੋਰੇਗਾ ਮੜੀ
ਲੇਵੇ ਦੀ ਚੰਗੀ ਬਣੂਗੀ, ਗੁੱਲੇ ਵਾਲਾ ਥਣ ਹੈ ਤੇ ਮਗਰ ਬੂਰੇ ਬੱਚਾ ਹੈ। ਆ ਜਾ, ਇੱਕ ਨਾਲ ਇੱਕ ਫਰੀ ਹੈ, ਇੱਕ ਨਾਲ ਇੱਕ ਫਰੀ ਹੈ ਨਾ, ਇੱਕ ਮੱਝ ਨਾਲ ਇੱਕ ਫਰੀ ਆ ਗਈ ਆ। ਕੱਟੀ ਦੇਖ, ਬਹੁਤ ਸੋਹਣੀ ਹੈ ਯਾਰ। ਬਾਕੀ ਲੇਵਾ ਬੜਾ ਚੰਗਾ ਯਾਰ ਮੱਝ ਦਾ। ਹੁਣ ਇੱਥੋਂ ਚੈੱਕ ਕਰ ਲਓ ਸਾਰੀ ਮੱਝ।
ਇਹ ਐ ਨਹੀਂ ਝੋਟੀ।
ਲੇਵੇ ਵੀ ਚੰਗੀ ਹੈ। ਆ ਗਿਆ ਤਾਂ ਬੱਚਾ, ਮਗਰ ਆ ਗਈ ਕੱਟੀ। ਪੁੱਛਦੇ ਆ ਬਾਈ ਨੂੰ ਕੀ ਰੇਟ ਹੈ, ਕੀ ਗੱਲਬਾਤ ਆ। ਪੁੱਛਦੇ ਆ ਬਾਈ ਨੂੰ ਕੀ ਰੇਟ ਹੈ। ਬਾਈ ਸਤਿ ਸ੍ਰੀ ਅਕਾਲ, ਤੂੰ ਇੱਧਰ ਦੱਸ ਫਿਰ ਕਿਹੜਾ ਪਿੰਡ ਹੈ? ਪਿੱਥੋਂ, ਸ਼ੀਰਾ ਪਿੱਥੋਂ ਵਾਲਾ, ਖਰਾਜੀ ਵਾਲਾ ਪਿੱਥੋਂ ਹਨਾ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ ਮੱਝ ਨੂੰ? ਰਾਤ ਸੂਈ ਹੈ। ਘਰ ਦੀ ਹੈ ਬਾਈ ਕਿ ਵਪਾਰ ਦਾ? ਰਾਤ ਸੂਈ ਹੈ ਨਾ। ਪਿਛਲੇ ਸੂਏ ਦੁੱਧ ਕਿੰਨਾ ਹੈ ਬਾਈ ਦਾ? ਅੱਛਾ ਪੁੱਛਦਾ ਚੱਲ ਕੋਈ ਗੱਲ ਨਹੀਂ। ਮਗਰ ਕੱਟੀ ਆ ਗਈ ਸੱਜਣੋ, ਨੀਲੀ ਰਾਵੀ ਜੀ ਬੜ ਜੂ ਕੱਟੀ। ਤੇ ਆ ਗਈ ਮੱਝ।
ਮਾਨਤਾਨ ਕਰਦੇ ਜੀ।
ਅੱਛਾ ਆ ਜਾਓ, ਪੁੱਛਦੇ ਆ ਬਾਈ ਨੂੰ ਕੀ ਗੱਲਬਾਤ ਆ, ਕਿਵੇਂ ਕੁਛ। ਬਾਈ ਸਤਿ ਸ੍ਰੀ ਅਕਾਲ, ਬਹੁਤ ਬਹੁਤ ਧੰਨਵਾਦ ਭਰਾਵਾ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਕਿਹੜਾ ਪਿੰਡ ਆ ਬਾਈ?
ਕਿੱਥੋਂ ਪਿੰਡ ਆ ਜੀ?
ਸ਼ੀਰਾ ਪਿੱਥੋਂ ਵਾਲਾ।
ਹਾਂ ਜੀ, ਜਿੱਥੋਂ ਦੇ ਕਬੱਡੀ ਦੇ ਖਿਡਾਰੀ ਮਸ਼ਹੂਰ ਹੈ ਜੀ।
ਨਹੀਂ ਬਹੁਤ ਤਗੜੇ ਖਿਡਾਰੀ ਸੀ ਯਾਰ ਹਨਾ।
ਬਹੁਤ ਚੰਗੇ ਖਿਡਾਰੀ ਸੀ ਬਾਈ।
ਬਾਕੀ ਮੱਝ ਬਾਈ ਚੰਗੀ ਲੈ ਕੇ ਆਇਆ। ਤੇ ਘਰ ਦੀ ਹੈ ਕਿ ਵਪਾਰ ਦਾ ਕੰਮ ਆ?
ਘਰ ਦੀ ਆ ਬਾਈ, ਘਰ ਦੀ।
ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਸੂਈ ਬਾਈ ਰਾਤ ਹੀ ਸੂਈ ਹੈ।
ਅੱਛਾ ਰਾਤ ਸੂਈ ਹੈ, ਮਗਰ ਕੱਟੀ ਹੈ ਨਾ।
ਹਾਂ, ਮਗਰ ਕੱਟੀ ਹੈ ਜੀ।
ਤੇ ਪਿਛਲੇ ਸੂਏ ਦੁੱਧ ਕਿੰਨਾ ਬਾਈ ਸਹੀ ਦਾ?
15 ਬਾਈ।
15 ਸੀਗਾ। ਖੈਰ ਬਾਈ ਆਪਣੇ ਵਾਂਗੂ ਕਿਸਾਨ ਆ ਗਿਆ, ਆਮ ਕੋਈ ਵਪਾਰ ਦਾ ਕੰਮ ਨਹੀਂ। ਮੱਝ ਬਾਈ ਦੀ ਬਰੀਡ ਵਾਲੀ ਹੈ। ਤੇ ਰੇਟ ਕਿੰਨਾ ਬਾਈ ਜਾਇਜ਼ ਇਹਦਾ?
ਇੱਕ ਤੀਹ ਹੈ ਜੀ।
ਮਾਨ ਤਾਨ ਬਾਈ।
ਮਾਨਤਾਨ ਕਰ ਦਾਂਗੇ ਜੇ ਕੋਈ ਵੀਰ ਭਾਈ ਹੁੰਦਾ ਜੀ ਘਰੇ ਦੁੱਧ ਚੋਣ ਵਾਲਾ ਜੀ।
ਹਾਂ ਵੈਰੀ ਗੁੱਡ ਹੈ ਨਾ। ਬਾਕੀ ਦੁੱਧ ਵਾਲੀ ਲੱਗਦੀ ਹੈ। ਤੇ
ਹਾਂਜੀ, ਇਹ ਜੀ ਆਪਣੇ ਲੌਂਗੋਵਾਲ ਆਈ ਸਾਹਣ।
ਕਿਹੜੀ ਕਿਹੜੀ ਸੀਮਨ ਦੀ ਆ ਗਈ ਇਹ?
ਬੋਲੀ ਬਾਈ।
9464 38067।
ਹਾਂਜੀ, ਨਾਂ ਕੀ ਹੈ ਬਾਈ?
ਕਾਕਾ ਜੀ ਸਰਪੰਚ।
ਕਾਕਾ ਸਰਪੰਚ, ਪਿੰਡ ਪਿੱਥੋਂ।
ਹਾਂਜੀ
ਤੇ ਮਿਲਿਆ ਲਿਓ ਬਾਈ ਨੂੰ ਫੋਨ ਤੇ ਕਰ ਲਿਓ ਸੰਪਰਕ।
ਹਾਂਜੀ ਹਾਂਜੀ।
ਹਾਂ ਦੇਖੋ ਸੱਜਣੋ, ਗਾਹਕ ਆਹ ਲਾਈਨ 'ਚ ਵੀ ਘੱਟ ਹੈ, ਮੰਦਾ ਆਈ ਜਾਂਦਾ ਦਿਨੋਂ ਦਿਨ। ਕੁਛ ਤਾਂ ਰੁੱਤ ਭੈੜੀ ਆ ਗਈ, ਹੁਣ ਮਹੀਨਾ ਰਹਿ ਗਿਆ ਕਣਕ 'ਚ, ਅਗਲਾ ਕਹਿੰਦਾ ਨੇੜੇ ਲੱਗ ਜੇ ਕੰਮ ਫੇਰ ਲੈ ਲਾਂਗੇ। ਤੇ ਬਾਕੀ ਹਾੜੀ ਦਾ ਕਰਕੇ ਵੀ ਫਰਕ, ਸੂਆ ਘੱਟ ਜਾਂਦਾ ਅੱਜ ਕੱਲ੍ਹ। ਇੱਧਰ ਥੋੜ੍ਹਾ ਜਿਹਾ ਵੱਧ ਹੈ, ਇੱਧਰ ਥੋੜ੍ਹਾ ਜਿਹਾ ਘੱਟ ਹੈ। ਆ ਜਾਓ, ਮਿਲਾਂਗੇ ਸੱਜਣੋ ਅਗਲੀ ਵੀਡੀਓ 'ਚ, ਦਿਖਾਉਣਾ ਤੁਹਾਨੂੰ ਕੋਈ ਹੋਰ ਟੌਪ ਨਗੀਨਾ। ਆ ਬਾਈ ਦੀ ਫੇਰ ਆ ਗਈ ਮੱਝ, ਤੁਹਾਨੂੰ ਮਾੜੀ ਮਗਰੋਂ ਫੇਰ ਦਿਖਾ ਦਈਏ। ਟੌਪ ਨਗੀਨਾ ਹੀ ਹੈ। ਲੈ ਸੱਜਣੋ ਮੱਝਾਂ ਤੁਹਾਨੂੰ ਹੋਰ ਦਿਖਾਉਣੇ ਆ ਦੋ।
ਮੱਝਾਂ ਦਿਖਾਉਣਾ
ਪਿੱਠ ਪੜਾ ਦੇਖੋ ਆ ਮੱਝ ਦਾ, ਪਿੱਠ ਚੈੱਕ ਕਰ ਲਓ। ਆ ਗਿਆ ਦਾ ਬੱਚਾ।
ਕਿਹੜੀ ਸੂਈ ਹੈ, ਕਿਹੜੀ
ਬਰੀਡ ਚੰਗੀ ਹੈ ਮੱਝ ਦੀ, ਲੇਵੇ ਦੀ ਵੀ ਟਾਈਟ ਹੈ। ਇੱਕ ਬਾਈ ਕੋਲੇ ਆ ਗਈ ਦੂਜੀ, ਉਹ ਬਹੁਤ ਵੱਡੀ ਮੈਂਹ ਆ ਬਾਈ ਦੀ। ਲੈ ਸੱਜਣੋ ਮੱਝਾਂ ਬਹੁਤ ਟੌਪ ਦੀਆਂ ਬਾਈ ਦੀਆਂ।
ਕਿੰਨੇ ਦਿਨ ਰਹਿ ਗਏ ਬਾਈ ਤੇ? ਹੈਂ, ਹਫਤਾ ਰਹਿ ਗਿਆ ਇਹਦਾ ਤਾਂ।
एक हफ्ता। हाँ।
ਮੱਝ ਬਹੁਤ ਵੱਡੀ ਹੈ ਬਾਈ ਦੀ।
ਕੀ ਮੰਗੇ ਬਾਈ ਇਹਦਾ?
2.5 ਲੱਖ।
ਕਿੰਨਾ ਬਾਈ?
2.5 ਲੱਖ।
28, 2.5 ਲੱਖ।
ਢਾਈ ਢਾਈ।
ਮੱਝ ਬਾਹਲੀ ਵੱਡੀ, ਨਜਾਇਜ਼ ਵੱਡੀ ਹੈ। ਘਰ ਦੀ ਹੈ ਬਾਈ ਕਿ ਲਈ ਹੋਈ ਹੈ?
ਲਈ ਜੀ ਆਪ।
ਅੱਛਾ, ਲਈ, ਵਪਾਰ ਦਾ ਕੰਮ ਹੈ। ਕਿਹੜਾ ਪਿੰਡ ਹੈ?
ਹਾਂਜੀ, ਦਾਨੇ ਵਾਲਾ ਮਲੋਟ।
ਦਾਨੇ ਵਾਲਾ ਮਲੋਟ।
ਹਾਂਜੀ।
ਤੇ ਕਿੰਨੇ 10 ਦਿਨ ਰਹਿ ਗਏ ਤੇ ਨਾ?
ਹਾਂ ਜੀ।
ਨਹੀਂ, 2.5 ਲੱਖ। ਮੋਬਾਈਲ ਨੰਬਰ ਬੋਲੀ ਤੇਰਾ।
ਮੋਬਾਈਲ ਨੰਬਰ ਹੈ ਜੀ ਆਪਣਾ 90274 18580।
90274
18580।
18586 80।
80। ਹਾਂਜੀ।
ਕੀ ਨਾਂ ਕੀ ਹੈ ਬਾਈ?
ਨਾਂ ਹੈ ਜੀ ਸੁਹੇਲ ਖਾਨ।
ਸਨੇਲ। ਤੇ ਕਾ ਗਈ ਬਾਈ, ਇਹਦਾ ਕੀ ਰੇਟ ਹੈ?
इसका 1.10।
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
हफ्ता हो गया जी।
ਇਹਦਾ ਕਿੰਨਾ ਦੁੱਧ ਹੈ?
इसके ਥੱਲੇ 13 ਕਿਲੋ ਦੁੱਧ ਹੈ ਜੀ।
13 ਕਿਲੋ।
ਹਾਂ।
ਖਾਣ ਥੁਣ ਸੱਜਣ ਇਹਦਾ ਵੀ ਟੌਪ ਕਲਾਸ ਲੱਗਿਆ। ਬਾਕੀ ਆਹ ਤਾਂ ਮੱਝ ਬਾਈ ਦੀ ਬਾਹਲੀ ਵੱਡੀ ਹੈ ਯਾਰ, ਵਜਨ ਵਾਲੀ ਮੱਝ ਹੈ। ਲੇਵਾ ਜੇ 10 ਦਿਨ ਕੱਢਦੀ ਆ ਤਾਂ ਨਾ ਕੰਡੇ ਕੱਢ ਦੂਗੀ ਮੱਝ ਇਹ। ਠੀਕ ਹੈ, ਭਲੂਣ ਆ ਰਹੀ ਹੈ ਥੋੜੀ ਜੀ। ਇੱਕ ਬਾਈ ਦੀ ਆ ਗਈ। ਮੱਝਾਂ ਬਾਈ ਕੋਲ ਦੋਹੇ ਚੰਗੀਆਂ ਤੇ ਮਿਲਿਆ ਲਿਆ ਫੋਨ ਬਾਈ ਨੂੰ। ਟੌਪ ਕਲਾਸ ਆ ਜਮਾ। ਮਲੋਟ ਕੋਲੇ ਪਿੰਡ ਆ ਬਾਈ ਦਾ, ਨੰਬਰ ਤੁਹਾਨੂੰ ਲੈ ਤਾ ਤੇ ਕਰ ਲਿਓ ਸੰਪਰਕ ਬਾਈ ਨਾਲ। ਲੈ ਸੱਜਣੋ, ਇੱਕ ਜਰਸੀ ਦਿਖਾਉਣੇ ਆ ਟਾਈਟ ਲੇਵੇ ਦੀ। ਬਾਡੀ ਬਣਤਰ ਦੀ ਬਹੁਤ ਸਹੀ ਹੈ, ਜਿਹੜੀ ਜਰਸੀ ਹੋਣੀ ਚਾਹੀਦੀ ਹੈ। ਥੋੜੀ ਮਿਕਸ ਤਾਂ ਨਹੀਂ ਕਰਦੀ ਵਿੱਚ?
ਨਹੀਂ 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 ਨਹੀਂ,
ਹੈਂ, ਪਿਓਰ ਹੈ ਨਾ, ਪੰਜਾਬ ਵਾਲੀ।
ਪੰਜਾਬ ਵਾਲੀ ਹੈ।
ਤੇ ਮਗਰ ਬੱਚਾ ਕੀ ਹੈ ਬਾਈ?
ਬੱਚਾ ਜੀ।
ਕੈ ਦਿਨ ਹੋ ਗਏ ਸੂਈ ਨੂੰ?
ਇਹਨੂੰ 6 ਦਿਨ ਹੋ ਗਏ।
ਕਿੰਨਾ ਦੁੱਧ ਆ ਬਾਈ ਸਹੀ ਹੁਣ?
ਇਸ ਨੇ 16-17 ਕਿਲੋ ਦੁੱਧ ਹੈ।
ਹੈਗਾ? ਹਾਂ। ਹੋਰ ਬਾਅਦ ਚ ਫਿਰ 1-2 ਕਿਲੋ ਦਾ ਨਾ।
ਹਾਂ ਹਾਂ, ਹੋਰ ਵਧੂ, 20 ਪਲੱਸ ਦੇ ਦੂ।
ਖਰ ਜੇ ਬੱਚੀ 20 ਕਿਲੋ ਦੁੱਧ ਦਿੰਦੀ ਆ, ਸੰਘਣਾ ਹੁੰਦਾ ਹਨਾ ਬਾਈ। ਤੇ ਤੁਰ ਪੂਗੀ।
ਤੋਰਨੀ।
ਤੂੰ ਮੋਬਾਈਲ ਨੰਬਰ ਦੱਸ ਹੀ ਜਾ, ਖੜ ਜਾ ਫਿਰ।
ਹਾਂ ਜੀ।
ਮੋਬਾਈਲ ਨੰਬਰ ਦੱਸ ਦੇ ਪਹਿਲੇ।
97795 ਜੀ, ਨਹੀਂ, 97795 044 54।
94795, ਹਾਂਜੀ, 044।
54 ਜੀ।
ਨਾਂ ਕੀ ਹੈ ਬਾਈ?
ਗੱਗੂ ਜੀ।
ਪਿੰਡ?
ਕੋਟ ਧਰਮੋ।
ਕੋਟ ਆਹੀ ਸਾਡੇ ਵਾਲਾ ਜਿਹੜਾ?
ਨਹੀਂ ਨਹੀਂ, ਜ਼ਿਲ੍ਹਾ ਮਾਨਸਾ ਜੀ।
ਹਾਂ, ਉਹੀ ਸਾਡਾ ਉਧਰ ਆ ਸਰਦੂਲਗੜ੍ਹ। ਤੋਰ ਦੇ ਫਿਰ ਮਿੱਤਰਿਆ।
ਲੈ ਵੀ।
ਸਾਡਾ ਜ਼ਿਲ੍ਹਾ ਮਾਨਸਾ ਹੈ ਇਕੱਠਿਆਂ ਦਾ। ਪੰਜਾਬ ਵਾਲੀ ਜਰਸੀ ਹੈ ਸੱਜਣੋ। ਨਾੜਾਂ ਨੂੜਾਂ ਚੰਗੀਆਂ ਲੇਵੇ ਤੇ ਫਿੱਟ ਫਾਟ ਲੇਵਾ ਜਿਹਾ ਰੱਖਣਾ ਯਾਰ। 15 ਕਿਲੋ ਦੁੱਧ ਤਾਂ ਦੇ ਹੀ ਦਿਓ, ਕੋਈ ਸ਼ੱਕ ਨਹੀਂ 15 ਕਿਲੋ ਚ। ਬਾਕੀ ਪੁੱਛ ਆ, ਇਹਦਾ ਬੱਚਾ ਆ ਗਿਆ। 6-7 ਦਿਨਾਂ ਦਾ ਸੂਆ ਆ ਗਿਆ ਬਾਈ ਕਹਿੰਦਾ। ਤੇ ਰੇਟ ਪੁੱਛ ਕੇ ਦੇ ਦੇਣਾ ਸਾਨੂੰ ਬਾਈ ਨੂੰ, ਕੀ ਰੇਟ ਹੈ, ਕੀ ਗੱਲਬਾਤ ਹੈ, ਕਿੰਨੇ ਦੀ ਬੈੜ ਹੈ। ਲੈ ਸੱਜਣ, ਆਪਾਂ ਵੀਡੀਓ 'ਚ ਨਾ ਵੱਡੀ ਬੁੱਢੀ ਨਹੀਂ ਦਿਖਾਉਂਦੇ ਹੁੰਦੇ ਬਾਹਲੀ, ਜਿੱਡੀ ਹੁੰਦੀ ਹੈ ਗਾਂ ਓਡੀ ਹੁੰਦੀ ਹੈ। ਬਾਈ ਦਾ ਕੱਦ ਦੇਖ ਲਓ, ਓਡਾ ਕੀ ਹੈ।
ਜਾਂ ਸੂਆ ਚਾਰ ਦਾ।
ਨਾੜਾਂ ਨੂੜਾਂ ਕਰ ਲਓ, ਮੂੰਹੋਂ ਚੌਗੀ ਹੈ, ਮੁੱਲ 85,000 ਆ। ਨੰਬਰ ਤੁਹਾਨੂੰ ਲੈ ਤਾ, ਕਰ ਲਿਓ ਬਾਈ ਨਾਲ ਸੰਪਰਕ। ਪਿੰਡ ਕੋਟ ਧਰਮੂ, ਜ਼ਿਲ੍ਹਾ ਮਾਨਸਾ ਬਾਈ ਦਾ। ਆਹ ਦੇਖੋ ਸੱਜਣੋ, ਗਾਹਕ ਜਮੇ ਨਹੀਂ ਹੈਗਾ ਅੱਜ ਤਾਂ, ਰੁੱਤ ਦੇ ਹਿਸਾਬ ਨਾਲ ਘਟੀ ਜਾਂਦਾ, ਫਰਕ ਪਈ ਜਾਂਦਾ।
ਨਹੀਂ ਨਹੀਂ, ਮੈਂ ਤਾਂ ਬਾਈ
ਗਾਂਆਂ ਬਹੁਤ ਚੰਗੀਆਂ ਖੜੀਆਂ, ਟੌਪ ਕਲਾਸ ਮਾਰੀ ਜਾਂਦੇ ਬਾਈ ਕੱਪੜਾ ਕੁੱਪੜਾ।
ਮੈਂ ਤਾਂ ਹੁਣ ਖੇਚਲਾ ਕਰਕੇ ਇਹਦੇ ਨਾਲ ਆਇਆਗਾ, ਇਹ ਵੀ ਇਹਦੇ ਹੱਥ ਦਾ ਕਰਕੇ ਇਹਨੇ ਦੁੱਧ ਪਾਉਣਾ, ਤੇ ਤਾਂ ਕਰਕੇ ਮੈਂ ਬਾਈ ਨੂੰ 62 ਕਹਿਤਾ, ਬਾਈ ਕਹਿੰਦਾ ਵੀ 64,000 ਦੀ ਕਰਾ।
ਬਾਈ ਹੁਣ ਤਾਂ ਸਹੀ ਹੈ, ਹੁਣ ਨਾ ਭਰਾ ਬਣ ਕੇ ਯਾਰ, ਇਹ ਵਿਚਾਰੇ ਬੰਦੇ ਨਰਮ ਆ ਯਾਰ, ਜੇ ਤਾਂ ਹੈਗੇ ਆ ਗੁੰਜਾਇਸ਼ ਕੱਢ ਦੇ ਹਨਾ।
ਫੜਾਈ ਫੜਾਓ ਕੱਢ ਕੇ ਫਿਰ ਜਾਂ ਤਾਂ ਜੇ ਤਾਂ ਕਰਨਾ ਕੰਮ ਫਿਰ ਐ ਨਹੀਂ ਹੁੰਦਾ ਨਾ ਵੀ
ਦਲਾਲੀ ਦਲੂਲੀ ਰੱਖਣੀ ਹੈ ਇਹ ਚ ਬਾਈ, ਲਿਆਉਂਦੇ ਆ।
ਲਿਆਂਦੀ ਹੋਈ
ਮੈਂ ਤਾਂ ਗੱਪ ਨਹੀਂ ਮਾਰਦਾ, ਨਾ ਅਸੀਂ ਮਾਰਨਾ ਯਾਰ, ਕੀ ਫਾਇਦਾ ਹੈ।
ਛੱਡ ਦੇ, ਲੈ ਫੜਾ ਬਾਈ ਨੂੰ।
ਆ ਲੈ, ਕੋਈ ਦਲਾਲੀ ਫਲਾਲੀ ਨਹੀਂ, 62,000 ਦੀ।
ਉਹ ਹੁਣ ਨਾ ਬਾਈ ਬਣ ਕੇ ਨਹੀਂ, ਅੱਜ ਤਾਂ ਕੋਈ 50 ਨਹੀਂ ਗਿਆ, 55 ਨਹੀਂ ਗਿਆ।
ਆ ਦੇਖੀ ਇਹਦੇ ਯਾਰ, ਇਹਨੇ ਦੁੱਧ ਪਾਉਣਾ, ਇਹਨੂੰ ਕੁਛ ਨਹੀਂ ਲੈਣਾ ਨਾ ਇਹ ਤੋਂ ਲੈਣਾ ਨਾ
ਹੋਰ ਯਾਰ ਉਹ ਪਹਿਲੇ ਕਿਹੜੇ ਲਾਤੇ ਤੈਨੂੰ ਯਾਰ।
ਕੱਚਾ ਰੇਟ ਨਹੀਂ ਲਾਇਆ ਬਾਈ, ਜੇ ਤੇਰੀ ਜਾਤ ਵਾਲੀ ਹੁੰਦੀ ਮਾੜੀ ਜਿਹੀ ਕ੍ਰਾਸ ਪਣ ਚ ਆ ਗਈ, ਨਹੀਂ ਤੈਨੂੰ ਆਪਾਂ ਫੇਰ
ਆਇਆ ਤੂੰ ਬਾਈ ਬਣ ਕੇ ਛੜਾ ਬੱਚੀ ਯਾਰ, ਉਹ ਬੱਚੀ ਦਾ ਕਰਕੇ ਲੈ ਲਿਆ ਜਾ।
ਕਹਿਤਾ ਤੈਨੂੰ ਤੂੰ 64 ਦੀ ਕਹਿਤਾ।
ਛਿੱਕਲਾ ਹੈਗਾ ਕਿ
ਨਿਆਣਾ ਲਾ ਦੇ।
ਆ ਸਿੱਕੜੀ ਤਾਂ ਲਾ।
ਭੈਣ ਦਾ ਫੜੀ ਆ ਲੈ ਬਾਈ, ਉੱਥੇ ਹੱਥ ਨਾ ਪਾ।
ਨਹੀਂ ਨਾ ਬਾਈ, ਰਹਿਣ ਦੇ, ਰਹਿਣ ਦੇ, ਨਾ ਲਾ ਬਾਈ ਬੱਚਾ ਹਲਦੀ ਆ ਹੈ।
ਹੂੰ
ਲੱਗੀ ਲੈ ਜੀ, ਨਾਲ ਲੈ ਕੇ ਜਾਈ।
ਨਹੀਂ ਯਾਰ, ਲੱਤਾਂ ਜੀਆਂ ਮਰੇ, ਅਸੀਂ ਇਸੇ ਗੱਲੋਂ ਡਰਦੇ ਆ।
ਉਹਦਾ ਤਣੀ ਪਈ ਆ। ਬਾਈ ਆ ਥੱਲੇ ਚੰਗੀ ਲੱਗੀ ਲੈ ਜੀ, ਨਾ ਨਾਲ ਲੈ ਕੇ ਬਾਈ ਆ ਬੱਚਾ ਚੁੰਗੀ ਜਾਂਦਾ ਬਾਈ ਹਲੇ ਬਹਿਣਾ।
ਹੈ ਯਾਰ ਤਾਂ ਮੰਡੀ 'ਚ ਕਰਦੀ ਯਾਰ।
ਇਹ ਹਰਦੀਪ ਤੂੰ ਦੇਖ।
ਲੈ ਸੱਜਣੋ, ਇਹ ਸੇਲ ਡੱਬਵਾਲੀ ਮੰਡੀ ਤੇ ਗੱਦੇ ਇਹਨਾਂ ਕੋਲੇ ਬਹੁਤ ਹੁੰਦੇ ਆ। 1000 ਦਾ ਗੱਦਾ, 2200 ਦਾ ਗੱਦਾ, 2800 ਦਾ ਗੱਦਾ ਵੀ ਮਿਲ ਜਾਂਦਾ ਇਹਨਾਂ ਕੋਲੇ। ਉਹ ਬੈਠੀ ਗਾਂ ਤੇ ਗੱਦਾ, ਗੱਦੇ ਤੇ ਗਾਂ ਬੈਠੀ ਆ, ਫੋੜੇ ਛੋੜੇ ਖਾਸਾ ਕੁਛ ਆ ਗਿਆ ਇਹਨਾਂ ਕੋਲੇ। ਬਾਈ ਪਾਣੀ ਪੀਣ ਵਾਲਾ ਯਾਰ ਚੱਕੀ ਉਧਰ ਇੱਧਰ ਹੈਗਾ, ਪਾਣੀ ਪੀ ਲਈ ਇੱਕ ਮਿੰਟ। ਕੀ ਰੇਟ ਆ ਗੱਦਿਆਂ ਦਾ ਬਾਈ?
ਇਹ 1100 ਰੁਪਏ ਦਾ ਹੈ ਜੀ ਜਿੰਦਲ ਦਾ।
ਕੀ ਗਾਰੰਟੀ ਗਰੰਟੀ ਹੈ ਕੋਈ ਦੀ ਹੈ ਬਾਈ ਯਾਰ?
ਇਹ ਬਿਨਾਂ ਗਾਰੰਟੀ ਤੋਂ ਹੁੰਦੇ ਜੀ।
ਕਿਵੇਂ ਦਬਦੇ ਦੁਬਦੇ ਆ ਕਿ ਕੀ ਚੱਕਰ ਹੋ ਜਾਂਦਾ, ਪਾਟ ਛੇਤੀ ਜਾਂਦੇ ਆ ਕਿ ਕਰੜੇ ਛੇਤੀ ਹੋ ਜਾਂਦੇ ਆ?
ਇਹ ਫਟ ਜਾਂਦੇ ਜੀ ਜਲਦੀ। ਨਹੀਂ ਨਹੀਂ, ਫਟ ਜਾਂਦੇ ਜੀ ਇਹ।
ਅੱਛਾ ਪਾਟ ਜਾਂਦੇ ਆ, ਕਰੜੇ ਨਹੀਂ ਹੁੰਦੇ।
ਹਾਂਜੀ। ਜੇ ਵਧੀਆ ਲੈਣੇ ਆ, ਉਹ 2000 ਰੁਪਏ ਦਾ ਹੈ, ਉਹਦੀ ਸਾਲ ਦੀ ਗਾਰੰਟੀ ਹੁੰਦੀ ਹੈ।
ਇਹ 1000 ਦਾ ਇਹ ਕਿੰਨੇ ਸਾਲ ਤੱਕ ਕੱਟੂ?
ਹਾਂਜੀ।
ਕਈ ਵਾਰੀ ਕੱਢ ਵੀ ਜਾਂਦਾ ਜੀ ਪਸ਼ੂ ਦੇ ਹਿਸਾਬ ਨਾਲ।
ਕਈ ਵਾਰ ਨਹੀਂ ਵੀ ਕੱਢਦਾ ਨਾ। ਤੇ ਉਹ ਬਾਈ ਟਾਟਾ ਦਾ ਜਿਹੜਾ, ਇਹ ਕਿੰਨੇ ਦਾ?
ਹਾਂਜੀ, ਇਹ 1500 ਰੁਪਏ ਦਾ ਜੀ।
ਅੱਛਾ, ਇਹ 1500 ਬੱਚਾ ਲੜਾਈ ਮੇਲਾ ਗਿਆ, ਇਹਦੀ ਗਾਰੰਟੀ ਗਰੰਟੀ?
ਇਹ ਵੀ ਬਿਨਾਂ ਗਾਰੰਟੀ ਤੋਂ ਜੀ, ਗਾਰੰਟੀ ਇਕੱਲੀ 2000 ਰੁਪਏ ਵਾਲੇ ਮੈਟ ਦੀ।
ਇਹ ਕਿੰਨਾ ਕੁ ਚਿਰ ਕੱਟ ਜਾਂਦਾ ਬਾਈ?
ਇਹ ਚੱਲ ਜਾਂਦਾ ਜੀ 2-2.5 ਸਾਲ।
2 ਸਾਲ ਚੱਲ ਜਾਂਦਾ। ਕਰੜ ਤਾਂ ਨਹੀਂ ਹੁੰਦਾ?
ਨਹੀਂ ਨਹੀਂ ਜੀ।
ਪਾਟ ਜਾਂਦਾ।
ਹਾਂਜੀ, ਤੇ ਪਾਟ ਦਾ ਵੀ ਨਹੀਂ, ਉਹ ਥੋੜੇ ਪਤਲੇ ਹੋ ਜਾਂਦੇ ਟਾਈਮ ਸਿਰ।
ਅੱਛਾ, ਪਤਲੇ ਹੋ ਜਾਂਦੇ ਆ।
ਹਾਂਜੀ।
ਲੈ ਸੱਜਣਾ, ਗੱਜੇ ਡੱਬਵਾਲੀ ਮੰਡੀ ਹੈ ਇਹ। ਤੇ ਭਾਈ ਉਸ ਨਾ ਤੁਸੀਂ ਐਤਵਾਰ ਨੂੰ ਕਿ ਪਹਿਲਾਂ ਆਈ ਆਮ?
ਨਹੀਂ, ਐਤਵਾਰ ਹੈ ਜੀ, ਬਾਕੀ ਅੱਗੇ ਪਿੱਛੇ ਜੇ ਲੈਣੇ ਹੋਣ ਤਾਂ ਕੰਟੈਕਟ ਨੰਬਰ 'ਤੇ ਕੰਟੈਕਟ ਕਰ ਸਕਦੇ ਹੋ।
ਫੋਨ ਨੰਬਰ ਬੋਲ ਦਰਾ।
ਹਾਂਜੀ, 80534 00054।
ਨਾਮ ਕੀ ਹੈ?
ਸੁਰਿੰਦਰ।
ਸੁਰਿੰਦਰ, ਡੱਬਵਾਲੀ।
ਹਾਂਜੀ।
ਡੱਬਵਾਲੀ ਦੇ ਭਿੰਦਰ ਵਾਂਗੂ ਰੋ ਰੋ ਜ਼ਿੰਦਗੀ ਜੀ ਲੂੰਗਾ। ਲੈ ਮਿੱਤਰੋ, ਦਿਖਾ ਤੇ ਤੁਹਾਨੂੰ ਮੂਹਰੇ ਮਾਰੇ ਚੁੰਨੀਆਂ ਚੱਪੇ ਆਹ ਫੁਲਕਾਰੀਆਂ ਵੀ ਇੱਥੋਂ ਪੈਂਦੀਆਂ ਮੈਸਾਂ ਦੇ। ਇਹ ਆ ਗਈ ਮੰਡੀ ਸਾਰੀ, ਉਹ ਸ਼ੈੱਡ ਨਹੀਂ ਦੀਆਂ ਸਾਰੇ, ਇਹ ਤੁਹਾਨੂੰ ਦਿਖਾਤੀ ਸੱਜਣੋ। ਅੱਜ ਮੰਦਾ ਹੀ ਹੈਗਾ, ਗਾਹਕ ਨਹੀਂ ਆਇਆ, ਵਪਾਰੀ ਬਿਲਕਦੇ ਆ ਵਿਚਾਰੇ, ਕਿਉਂਕਿ 100 ਹੁੰਦੀ ਆ ਗੱਲਬਾਤ, ਕੋਈ ਕਰਾਰ ਭਰਨਾ, ਕੋਈ ਹੋਰ ਕੁਛ ਕਰਨਾ। ਇੱਧਰ ਸਾਰੀਆਂ ਫੁਲਕਾਰੀ ਵਾਲੀਆਂ ਖੜੀਆਂ, ਪੁੱਛਦੇ ਆ ਬਾਈ ਨੂੰ ਕੀ ਗੱਲਬਾਤ ਹੈ, ਕੀ ਚੱਕਰ ਆ। ਬਾਈ ਲਿਫਾਫਾ ਚੱਕ ਲਈ ਆਪਣਾ ਜਗ੍ਹਾ। ਹਾਂ ਦੇਖੋ ਸੱਜਣੋ, ਗਾਂ ਬਾਈ ਦੀ, ਮੈਨੂੰ ਪਤਾ ਫੁਲਕਾਰੀ ਵਾਲੀਆਂ ਗਾਂਆਂ ਵੱਡੀਆਂ ਹੁੰਦੀਆਂ, ਜਿਹੜੇ ਫੁਲਕਾਰੀ ਪੈ ਜੇ ਨਾ ਉਹ ਗਾਂ ਵੱਡੀ ਹੁੰਦੀ ਹੈ, ਉਹ ਗਾਂ ਛੋਟੀ ਨਹੀਂ ਹੁੰਦੀ। ਛੋਟੀ ਗਾਂ ਤੇ ਫੁਲਕਾਰੀ ਗਾਂ ਨੂੰ ਪੈਂਦੀ ਹੈ। ਜਾਤ ਚੰਗੀ ਹੈ ਬਾਈ ਕੋਲੇ। ਨਾੜਾ ਨੂੜਾ ਦੇਖੋ ਲੇਵੇ ਤੇ, ਕਿਆ ਬਾਤ ਹੈ, ਕੀ ਗੱਲਬਾਤ ਹੈ ਯਾਰ। ਇੱਕ ਆ ਗਈ ਬਾਈ ਦੀ ਯਾਰ।
ਦੋ ਤਿੰਨ ਗਾਵਾਂ ਲੈ ਕੇ ਆਏ ਬਾਈ, ਪੂਰੀਆਂ ਯਾਰ ਸਿਰਾਂ ਦੀਆਂ ਡੱਬਵਾਲੀ।
ਓਏ ਅਸੀਂ ਚਾਚਾ ਇੱਕ ਆ ਦੇਖਾਂਗੇ ਯਾਰ ਆਪਾਂ। ਬਾਈ ਸਤਿ ਸ੍ਰੀ ਅਕਾਲ। ਆ ਬਾਈ ਗਾਂ ਤੋਰ ਕੇ ਦਿਖਾਈ ਹੈ, ਕਿੰਨਵਾਂ ਸੂਆ ਵੀਰੇ ਇਹ?
ਇਹ ਦੂਜਾ ਸੂਆ।
ਦੂਜਾ ਸੂਆ, ਵਪਾਰ ਦਾ ਕੰਮ ਹੈ।
ਹਾਂਜੀ, ਆਪਣਾ ਸੰਗਰੀਆ ਮੰਡੀ।
ਕਿਹੜਾ ਪਿੰਡ ਆਪਣਾ? ਸੰਗਰੀਆ ਮੰਡੀ। ਅੱਛਾ, ਇੱਧਰ ਅੱਗੇ ਰਹਿ ਗਿਆ ਹਰਿਆਣਾ ਚ ਨਾ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ ਨੂੰ?
ਹਾਂਜੀ, ਰਾਜਸਥਾਨ। ਇਹਨੂੰ 3 ਦਿਨ ਹੋ ਗਏ।
3 ਦਿਨ। ਕਿੰਨਾ ਬੋਲਾ ਬਾਈ ਹੁਣ?
ਹੁਣ ਹੈਗਾ ਜੀ 25 ਕਿਲੋ।
25 ਕਿਲੋ। ਕਿੰਨਾ ਕੁ ਦੇ ਦੂ ਅੰਦਾਜ਼ਾ ਜਿਹਾ?
30-35 ਕਿਲੋ ਤੋਂ ਉੱਪਰ ਰਹੂਗੀ ਪਲੱਸ।
ਸਹੀ ਗੱਲ ਆ, ਬਾਈ ਨੇ ਸਹੀ ਕਿਹਾ, ਕੋਈ 40 ਨਹੀਂ ਕਿਹਾ, 50 ਨਹੀਂ ਕਿਹਾ, ਐਂ ਗੱਲਾਂ ਦਾ ਫਰਕ ਹੁੰਦਾ ਵਿੱਚ ਬੰਦਿਆਂ ਦਾ। 30-35 ਕਿਲੋ ਦੇ ਦੂ ਬਾਈ ਕਹਿੰਦਾ। ਤੇ ਰੇਟ ਕੀ ਆ ਬਾਈ ਜਾਇਜ਼ ਇਹਦਾ?
ਇਹਦਾ 1.5 ਲੱਖ ਰੁਪਏ ਵੀ।
1.5 ਲੱਖ। ਮਾਨ ਤਾਨ ਕਿੰਨਾ ਕੁ ਇੱਥੋਂ?
ਮਾਨਤਾਨ ਕਰ ਦਾਂਗੇ।
ਅੱਛਾ, ਹੋ ਜੂ ਹਨਾ, ਗਾਹਕ ਦੇ ਹਿਸਾਬ ਨਾਲ ਕੋਈ ਮਾਨ ਤਾਨ ਹੋ ਜੂ। ਬਾਈ ਕਹਿੰਦਾ ਕਈ ਵਾਰ ਵੇਚਣ ਵਾਲੇ ਲੈ ਜਾਂਦੇ, ਫਿਰ ਔਖਾ ਹੋ ਜਾਂਦਾ ਬੜਾ ਹਨਾ।
ਹਾਂਜੀ, ਬੱਚਾ ਜੀ।
ਮਗਰ ਕੀ ਹੈ ਬੱਚਾ ਬਾਈ ਦਾ? ਮਗਰ ਬੱਚਾ। ਤੇ ਮੋਬਾਈਲ ਨੰਬਰ ਬਾਈ ਆਪਣਾ?
ਮੈਂ ਮੋਬਾਈਲ ਨੰਬਰ 86197
86197
88390।
88390। ਪਿੰਡ ਬਾਈ ਦਾ ਸੰਗਰੀਆ। ਤੇ ਘਰੇ ਵੀ ਰੱਖਦਾ ਗਾਂ ਬਾਈ?
ਹਾਂਜੀ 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 ਹਾਂਜੀ।
ਮਿਲ ਜਾਂਦੇ ਹਰ ਵਕਤ? ਤੇ ਅੱਜ ਕਾਹ ਲੈ ਕੇ ਆਏ ਬਾਈ?
ਮੱਝਾਂ ਗਾਈਆਂ ਅੱਜ ਜੀ 8 ਲੈ ਕੇ ਆਏ ਸੀ, 4 ਵਿਕ ਗਏ।
ਅੱਛਾ, ਆ ਰਹਿ ਗਈਆਂ।
ਹਾਂਜੀ,
ਆਹ ਕਿਹੜੀ ਕੰਪਨੀ ਦੇ ਬਾਈ?
ਇਹ ਜਰਸੀ ਹੈ।
ਜਰਸੀ ਆ ਸੱਜਣੋ, ਰੰਗ ਹੀ ਥੋੜਾ ਜਿਹਾ ਕੌਫੀ ਕਲਰ ਹੈ ਤੇ ਲੇਵੇ ਲੂਵੇ ਤਾਂ ਕਰਮ ਵਾਲੀ ਨੇ ਕੰਡੇ ਕੱਢ ਰੱਖਿਆ।
ਹਾਂਜੀ ਹਾਂਜੀ, 30 ਕਿਲੋ ਦੁੱਧ ਤਿਆਰ ਹੈ ਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ ਨੂੰ?
ਇਹਨੂੰ ਹੋ ਗਈ ਹਫਤਾ ਜੀ।
ਹਫਤਾ ਸੂਈ। ਬੱਚਾ ਕੀ ਇਹਦੇ ਮਗਰ?
ਅੱਛਾ ਜੀ।
ਮਗਰ ਬੱਚਾ। ਇਹਦਾ ਕੀ ਰੇਟ ਆ ਬਾਈ?
ਇਹਦਾ 1,30,000।
1,30,000, 30 ਕਿਲੋ ਦੁੱਧ ਤਿਆਰ ਅੱਜ।
ਹਾਂਜੀ ਹਾਂਜੀ।
ਨੰਬਰ ਬਾਈ ਦਾ ਉਹੀ ਆ ਗਿਆ ਯਾਰ ਸੱਜਣੋ। ਆਹ ਤਾਂ ਬੱਚੀ ਬਾ ਕਮਾਲ ਆ।
ਟੌਪ ਕਲਾਸ ਆ, ਹਾੜੀ ਹੂੜੀ ਦਾ ਬੰਬ ਕੱਢ ਦੋ ਇੰਨੀਆਂ ਜਿਹੀਆਂ ਬੱਚੀਆਂ। ਨਾਲੇ ਰਿੜਕ ਲਓ, ਨਾਲੇ ਪੀ ਲਓ, ਨਾਲੇ ਚਾਹ ਕਰ ਲਓ। ਇਹਨਾਂ ਦਾ ਦੁੱਧ ਵੀ ਸੰਘਣਾ ਹੁੰਦਾ। ਅਗਾੜੀ ਪਿਛਾੜੀ ਬੜੀ ਹੈ ਯਾਰ, ਮਗਰ ਵੀ ਲੇਵਾ ਓਨਾ ਹੀ ਤੇ ਅਗਾੜੀ ਵੀ ਓਨੀ ਹੈ ਕਰਮ ਵਾਲੀ ਦੀ। ਤੇ ਆ ਗਈ ਬਾਈ ਹਨਾ?
ਹਾਂਜੀ ਹਾਂਜੀ।
ਇਹ ਕਿ ਦਿਨ ਹੋ ਗਏ ਸੂਈ ਨੂੰ?
ਇਹ ਗੱਭਣ ਹੈ, ਦੂਜਾ ਸੂਆ, ਚਾਰ ਦੰਦ ਦਾ ਮੂੰਹ।
ਅੱਛਾ, ਕਿੰਨਾ ਰਹਿੰਦਾ ਬਈ ਟਾਈਮ ਇਹਦਾ?
ਇਹਨੇ 22-23 ਕਿਲੋ ਪਹਿਲੇ ਸੂਏ ਦਿੱਤਾ ਜੀ।
ਕਿੰਨਾ ਲੰਘ ਜੇ, ਲੰਘ ਨਾ ਕੋਈ ਟਾਈਮ ਕਿੰਨਾ ਰਹਿੰਦਾ ਇਹਦਾ?
ਇਹਦਾ ਹਫਤਾ ਕੱਢਦੀ ਜੀ।
ਹਫਤਾ। ਇਹਦਾ ਕੀ ਰੇਟ ਆ ਬਾਈ?
ਇਹਦਾ 1.5 ਲੱਖ ਰੁਪਈਆ ਜੀ।
ਇਹਦਾ ਡੂਢ। ਇਹ ਗੱਬਣ ਆ ਗਈ ਸੱਜਣੋ, ਹਜੇ ਕੱਢਦੀ ਇਹਦੇ ਨਾ। ਗਾੜੀ ਗੂੜੀ ਇਹਦੀ ਵੀ ਚੰਗੀ ਹੈ। ਇੱਕ ਬਾਈ ਸਿਰੇ ਤੇ ਆ ਗਈ ਹੈ ਨਾ, ਸਿਰੇ ਵਾਲੀ ਆ ਗਈ।
ਹਾਂਜੀ ਹਾਂਜੀ।
ਇਹ ਸੂਈ ਹੋਈ ਆ?
ਹਾਂਜੀ ਹਾਂਜੀ। ਇਹ ਰਾਤ ਦੀ ਸੂਈ ਹੈ।
ਅੱਛਾ, ਰਾਤ ਸੂਈ ਹੈ ਤਾਂ। ਪਹਿਲੇ ਸੂਈ ਆ ਬਾਈ ਇਹ?
ਪਹਿਲਾ ਪਹਿਲਾ।
ਇਹ ਦੰਦਾਂ 'ਚ ਕਿਵੇਂ ਬਾਈ?
ਇਹ ਦੰਦਾਂ ਦੁੱਗੀ ਹੈ ਜੀ।
ਇਹ ਦੋ ਦੰਦ ਹੈ ਨਾ।
ਹਾਂ, ਵੱਛੀ ਹੈ ਜੀ ਇਹਦੇ ਮਗਰ।
ਇਹਦਾ ਕੀ ਰੇਟ ਆ ਬਾਈ?
ਇਹਦਾ 1.25 ਲੱਖ।
ਇਹਦਾ ਚਾਰ ਵੱਛੀਆਂ ਬਾਈਆਂ ਕੋਲੇ ਹੈ, ਟੌਪ ਨਗੀਨੇ ਆ, ਬਰੀਡ ਦੇ ਕੰਮ ਆ ਬਾਈਆਂ ਦਾ ਪੂਰਾ ਸਿਰੇ ਦਾ, ਤੇ ਬਰੀਡ ਵਾਲਾ ਜਾਨਵਰ ਮਿਲੂ ਬਾਈਆਂ ਤੋਂ। ਨੰਬਰ ਤੁਹਾਨੂੰ ਲੈ ਦਾ ਪਰੈਟੀ।
ਨਹੀਂ।
ਆਹ ਦੇਖੋ ਜਰਾ, ਕਿਆ ਬਾਤ ਹੈ, ਕਮਾਲ ਹੀ ਕਰੀ ਪਈ ਹੈ ਗਾਂ ਨੇ, ਆਪ ਹੀ ਕਮਾਲ ਹੀ ਕਰੀ ਪਈ ਹੈ। ਮਿਲਿਆ ਲਓ ਹੁਣ ਬਾਈ ਨੂੰ। ਲੈ ਸੱਜਣੋ, ਇਹ ਦਿਖਾਤੀ ਤੁਹਾਨੂੰ ਮੰਡੀ ਵਿੱਚ ਗਾਈਆਂ ਬਹੁਤ ਟੌਪ ਕਲਾਸ ਆ ਰਹੀਆਂ ਇੱਥੇ ਮੰਡੀ ਡੱਬਵਾਲੀ। ਮਾਰ ਲਿਆ ਕਰੋ ਗੇੜਾ ਇੱਥੇ, ਆਏ ਐਤਵਾਰ ਗਾਈਆਂ ਵੱਛੀਆਂ ਮਿਲ ਜਾਂਦੀਆਂ ਇੱਥੇ, ਤੇ ਖੁਰਲੀਆਂ ਵੀ ਮਿਲ ਜਾਂਦੀਆਂ ਇੱਥੇ ਬਾਈ ਕੋਲ ਟੌਪ ਕਲਾਸ ਦੀਆਂ ਖੁਰਲੀਆਂ। 3000 ਤੋਂ 3500 ਰੁਪਏ। ਆਪਣੀ ਅਗਲੀ ਵੀਡੀਓ ਦਾ ਨੰਬਰ ਦਿੱਤਾ ਹੋਇਆ ਬਾਈਆਂ ਦਾ ਖੁਰਲੀਆਂ ਵਾਲੇ ਦਾ। ਖੁਰਲੀਆਂ ਵਧੀਆ ਬਾਈ ਕੋਲੇ। ਹਾਂ ਸਾਹੀਵਾਲ ਖੜੀ ਗਾਂ ਬਹੁਤ ਟੌਪ ਕਲਾਸ। ਕੀ ਲੇਖਾ ਯਾਰ ਗਾਂ ਦਾ, ਪੂਰੀ ਟੌਪ ਦੀ ਹੈ। ਇਹ ਜਿਹੀਆਂ ਭੇਡਾਂ ਮਿਲ ਜਾਂਦੀਆਂ ਇੱਥੋਂ ਸੱਜਣੋ, ਮਾਰ ਲਿਆ ਕਰੋ ਗੇੜਾ। ਡੱਬਵਾਲੀ ਮੰਡੀ ਹਰ ਐਤਵਾਰ ਦੇ 16/3/2025। ਸੱਜਣੋ, ਮਿਲਾਂਗੇ ਅਗਲੀ ਵੀਡੀਓ, ਤਦ ਤੱਕ ਲਈ ਧੰਨਵਾਦ। Channel subscribe, like, share, comment ਲਾਜ਼ਮੀ ਕਰਦਿਆ ਕਰੋ, ਕਿਉਂਕਿ ਉਹਦੇ ਨਾਲ ਪਤਾ ਲੱਗਦਾ ਹੈ। ਆ ਜਾਓ ਸੱਜਣੋ, ਮਿਲਾਂਗੇ ਹੁਣ ਅਗਲੀ ਵੀਡੀਓ, ਤਦ ਤੱਕ ਲਈ ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ ਜ਼ਿਆਦਾ। ਸੱਜਣੋ, ਇਹ ਦਿਖਾਤੀ ਤੁਹਾਨੂੰ ਮੰਡੀ, ਹੁਣ ਮਿਲਾਂਗੇ ਅਗਲੀ ਮੰਡੀ 'ਚ। ਇਕੱਠ ਘੱਟ ਆ ਬਾਈ ਅੱਜ ਯਾਰ, ਹਨਾ? ਕਾਹਦਾ ਕਰਕੇ ਫਰਕ ਪੈ ਗਿਆ ਕਿ ਹੌਲੀ ਕਰਕੇ? ਲੈ ਸੱਜਣੋ, ਮਿਲਾਂਗੇ ਹੁਣ ਅਗਲੀ ਵੀਡੀਓ, ਤਦ ਤੱਕ ਲਈ ਧੰਨਵਾਦ ਬਾਈ ਬਹੁਤ ਬਹੁਤ ਜ਼ਿਆਦਾ। ਲੈ ਸੱਜਣੋ, ਇਹ ਤੁਹਾਨੂੰ ਦਿਖਾਤੀ ਮੰਡੀ, ਹੁਣ ਮਿਲਦੇ ਆਂ, ਆਜੋ ਅੱਗੇ ਕੀ ਜਾਨਵਰ ਮਿਲਦੇ ਆ। ਤਦ ਤੱਕ ਲਈ ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ ਜ਼ਿਆਦਾ ਸੱਜਣੋ।